ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਇੱਕ ਵਾਰ ਫਿਰ ਤੋਂ ਨਵੀਂ ਵੀਡੀਓ ਦੇ ਵਿੱਚ। ਮੌਸਮ ਦੀ ਅਪਡੇਟ ਲੈ ਕੇ ਹਾਜ਼ਰ ਹਾਂ ਜੀ। ਗੱਲ ਅੱਜ ਦੀ ਕਰਾਂਗੇ ਤੇ ਮੀਂਹ ਵਾਲਾ ਸਿਸਟਮ ਪੰਜਾਬ ਦੇ ਵਿੱਚ ਕਦੋਂ ਪ੍ਰਭਾਵਿਤ ਕਰ ਸਕਦਾ ਹੈ, ਇਹ ਤੁਹਾਨੂੰ ਜਾਣਕਾਰੀ ਦਿਆਂਗੇ। ਜਿਵੇਂ ਕਿ ਅਸੀਂ ਤੁਹਾਨੂੰ ਕੱਲ੍ਹ ਰਾਤ ਦੀ ਵੀਡੀਓ ਦੇ ਵਿੱਚ ਅਪਡੇਟ ਦਿੱਤੀ ਸੀ ਕਿ ਕੱਲ੍ਹ ਤੜਕੇ ਸਵੇਰੇ ਸਮੋਗ ਦੀ ਚਾਦਰ ਛਾ ਸਕਦੀ ਹੈ, ਉਸੇ ਤਰ੍ਹਾਂ ਅੱਜ ਤੜਕੇ ਸਵੇਰੇ ਪੰਜਾਬ ਦੇ ਬਹੁਤੇ ਭਾਗਾਂ ਦੇ ਵਿੱਚ ਜਿਹੜੀ ਆ ਧੁੰਦ ਦੀ ਚਾਦਰ ਛਾਈ ਹੋਈ ਸੀ। ਇਹਨੂੰ ਆਪਾਂ ਧੁੰਦ ਨਹੀਂ ਕਹਾਂਗੇ, ਸਮੋਗ ਕਹਾਂਗੇ, ਕਿਉਂਕਿ ਧੁੰਦ ਤੇ ਧੂੰਏਂ ਦਾ ਮਿਸ਼ਰਣ ਹੈ ਜਿਹੜਾ ਉਹ ਬਹੁਤੇ ਥਾਵਾਂ 'ਤੇ ਵੇਖਣ ਨੂੰ ਮਿਲਿਆ। ਭਾਵੇਂ ਲੁਧਿਆਣਾ ਜ਼ਿਲ੍ਹਾ, ਪਟਿਆਲਾ, ਰੋਪੜ ਹੈ, ਸੰਗਰੂਰ, ਮਾਨਸਾ, ਬਠਿੰਡਾ, ਫਰੀਦਕੋਟ, ਸ੍ਰੀ ਅੰਮ੍ਰਿਤਸਰ ਸਾਹਿਬ, ਸ੍ਰੀ ਤਰਨਤਾਰਨ ਸਾਹਿਬ, ਇਹਨਾਂ ਜ਼ਿਲ੍ਹਿਆਂ ਦੇ ਵਿੱਚ ਧੁੰਦ ਜਿਹੜੀ ਆ ਛਾਈ ਹੋਈ ਸੀ, ਪਰ ਹੁਣ ਧੁੰਦ ਜਿਹੜੀ ਆ ਘਟਣੀ ਸ਼ੁਰੂ ਹੋ ਚੁੱਕੀ ਹੈ। ਸੋ ਅਸੀਂ ਕੱਲ੍ਹ ਵੀ ਕਿਹਾ ਸੀ, ਜਿਹੜੇ ਸਵੇਰ ਵੇਲੇ ਲੋਕ ਸਫ਼ਰ ਕਰਦੇ ਨੇ ਉਹ ਆਪਣਾ ਬਹੁਤ ਇਹਤਿਆਤ ਰੱਖਣ, ਵਾਹਨ ਆਪਣੇ ਹੌਲੀ ਰਫ਼ਤਾਰ ਨਾਲ ਚਲਾਉਣ। ਸੋ ਇਹ ਧੁੰਦ ਦਾ ਕਹਿਰ ਅਗਲੇ ਦਿਨਾਂ ਦੇ ਵਿੱਚ ਵੀ ਵੇਖਣ ਨੂੰ ਮਿਲੇਗਾ। ਕੱਲ੍ਹ ਵੀ ਧੁੰਦ ਦੀ ਚਾਦਰ ਛਾ ਸਕਦੀ ਹੈ, ਪਰਸੋਂ ਵੀ। ਇਹ ਹਾਲੇ ਧੁੰਦ ਜਿਹੜੀ ਆ ਆਉਂਦੇ ਦਿਨਾਂ ਦੇ ਵਿੱਚ ਇਸੇ ਤਰ੍ਹਾਂ ਛਾਈ ਰਹੇਗੀ। ਸਮੋਗ ਦੀ ਚਾਦਰ ਕਿਉਂ ਬਣਦੀ ਹੈ ਜੀ? ਕਿਉਂਕਿ ਹਵਾਵਾਂ ਦੀ ਰਵਾਨਗੀ ਕੋਈ ਬਹੁਤੀ ਰਫ਼ਤਾਰ 'ਤੇ ਨਹੀਂ ਹੈ। ਖੁਸ਼ਕ ਹਵਾਵਾਂ ਜ਼ਰੂਰ ਚੱਲ ਰਹੀਆਂ ਨੇ, ਪਰ ਆਪਣੇ ਹੁਣ ਉਹਨਾਂ ਦੀ ਰਫ਼ਤਾਰ ਹੈ ਜਿਹੜੀ ਕਾਫੀ ਮੱਠੀ ਹੋ ਚੁੱਕੀ ਹੈ। ਇਸ ਕਰਕੇ ਨਮੀ ਦੀ ਮਾਤਰਾ ਵੀ ਕੋਈ ਬਹੁਤੀ ਨਹੀਂ ਹੈ, ਇਸ ਲਈ ਧੁੰਦ ਜਿਹੜੀ ਹੈ ਸਵੇਰੇ ਵੇਲੇ ਵੇਖਣ ਨੂੰ ਮਿਲ ਰਹੀ ਹੈ। ਜੇਕਰ ਆਪਾਂ ਅੱਜ ਦਿਨ ਦੇ ਮੌਸਮ ਦੀ ਗੱਲ ਕਰੀਏ, ਮੁੱਖ ਤੌਰ 'ਤੇ ਮੌਸਮ ਖੁਸ਼ਕ ਅਤੇ ਸਾਫ਼ ਹੀ ਰਹਿਣ ਦੇ ਆਸਾਰ ਨੇ। ਏਅਰ ਕੁਆਲਿਟੀ ਖਰਾਬ ਹੈ, ਹਵਾ ਪ੍ਰਦੂਸ਼ਣ ਉਸੇ ਤਰ੍ਹਾਂ ਕਾਇਮ ਹੈ ਅਤੇ ਅੱਜ ਦਾ ਮੌਸਮ ਮੁੱਖ ਤੌਰ 'ਤੇ ਸਾਫ਼ ਹੀ ਰਹੇਗਾ। ਟੈਂਪਰੇਚਰ ਦੇ ਪੱਖੋਂ ਦੇਖਦੇ ਹਾਂ ਅਤੇ ਬੀਤੇ 24 ਘੰਟਿਆਂ ਦੇ ਵਿੱਚ 28.1 ਡਿਗਰੀ ਦੇ ਨਾਲ ਬਠਿੰਡਾ ਏਅਰਪੋਰਟ ਸਭ ਤੋਂ ਗਰਮ ਖੇਤਰ ਦਰਜ ਹੋਇਆ ਕੱਲ੍ਹ ਦਿਨ ਦੇ ਵਿੱਚ। ਸੋ ਅੱਜ ਵੀ ਟੈਂਪਰੇਚਰ ਜਿਹੜੇ 26, 27, 28 ਦੇ ਆਸ-ਪਾਸ ਜਿਹੜੇ ਆ ਚੱਲਦੇ ਰਹਿਣਗੇ। ਟੈਂਪਰੇਚਰ ਦੇ ਵਿੱਚ ਇੱਕ ਅੱਧੇ ਡਿਗਰੀ ਦੀ ਗਿਰਾਵਟ ਆਈ ਹੈ, ਕਿਉਂਕਿ ਠੰਡ ਜਿਹੜੀ ਆ ਹੁਣ ਜ਼ੋਰ ਫੜ ਰਹੀ ਹੈ ਅਤੇ ਦਿਨ ਵੀ ਜਿਹੜੇ ਆ ਠੰਡੇ ਹੋਣੇ ਸ਼ੁਰੂ ਹੋ ਚੁੱਕੇ ਨੇ। ਪਲਵਲ ਜ਼ਿਲ੍ਹਾ ਸਭ ਤੋਂ ਗਰਮ ਖੇਤਰ ਦਰਜ ਹੋਇਆ 29 ਡਿਗਰੀ ਦੇ ਨਾਲ ਹਰਿਆਣਾ ਦੇ ਵਿੱਚ। ਉੱਥੇ ਵੀ ਟੈਂਪਰੇਚਰ 27, 28, 29 ਦੇ ਆਸ-ਪਾਸ ਚੱਲਦੇ ਪਏ ਨੇ ਬਹੁਤੇ ਜ਼ਿਲ੍ਹਿਆਂ ਦੇ ਵਿੱਚ। ਕੁੱਲ ਮਿਲਾ ਕੇ ਅੱਜ ਮੌਸਮ ਖੁਸ਼ਕ ਰਹੇਗਾ, ਸਾਫ਼ ਰਹੇਗਾ। ਆਥਣ ਵੇਲੇ ਫਿਰ ਤੋਂ ਸਮੋਗ ਦੀ ਚਾਦਰ ਛਾ ਸਕਦੀ ਹੈ, ਇਸ ਲਈ ਆਪਣਾ ਆਥਣ ਸਵੇਰੇ ਜਿਹੜੇ ਲੋਕ ਸਫ਼ਰ ਕਰਦੇ ਨੇ ਆਪਣਾ ਵਿਸ਼ੇਸ਼ ਤੌਰ 'ਤੇ ਧਿਆਨ ਰੱਖਣ। ਮੀਂਹ ਵਾਲਾ ਸਿਸਟਮ ਫਿਲਹਾਲ ਲਾਗੇ ਨਹੀਂ ਹੈ। ਜਦੋਂ ਮੀਂਹ ਵਾਲਾ ਸਿਸਟਮ ਲਾਗੇ ਆਉਂਦਾ, ਕਿਉਂਕਿ ਦਸੰਬਰ ਦੇ ਵਿੱਚ ਮੀਂਹ ਵਾਲੇ ਸਿਸਟਮ ਇਕੱਠੇ ਆਉਣਗੇ ਅਤੇ ਉਦੋਂ ਮੀਂਹ ਵਾਲੇ ਆਸਾਰ ਬਣਦੇ ਜਾਪ ਰਹੇ ਨੇ। ਫਿਲਹਾਲ ਆਉਂਦੇ ਦਿਨਾਂ ਦੇ ਵਿੱਚ ਮੀਂਹ ਵਾਲਾ ਕੋਈ ਤਕੜਾ ਸਿਸਟਮ ਤਾਂ ਨਹੀਂ ਆ ਰਿਹਾ। ਧੰਨਵਾਦ। ਜਿਹੜੇ ਜ਼ਿਲ੍ਹਿਆਂ ਦੇ ਵਿੱਚ ਧੁੰਦ ਪੈਂਦੀ ਆ, ਜਿਹੜੇ ਜਿਹੜੇ ਤੁਹਾਨੂੰ ਅਸੀਂ ਨਾਮ ਲਏ ਆ, ਉਹ ਜ਼ਿਲ੍ਹੇ ਆਪਣਾ ਅਲਰਟ 'ਤੇ ਰਹਿਣ। ਇਹਨਾਂ ਜ਼ਿਲ੍ਹਿਆਂ ਦੇ ਵਿੱਚ ਧੁੰਦ ਕੱਲ੍ਹ ਵੀ ਪੈ ਸਕਦੀ ਹੈ। ਸ਼ੁਕਰੀਆ ਜੀ।